ਮੈਨੂੰ ਪੁੱਤ ਤੇਰਾਂ ਸਾਲ ਹੋ ਗਏ। ਪੁੱਤ ਦੇ ਆਉਣਾ ਨਾ ਹੀ ਜੀ, ਪੁੱਤ ਨੇ ਨਹੀਂ ਆਉਣਾ। ਜੇ ਆਊ ਵੀ ਤਾਂ ਰੱਜੇ ਆਉਣਾ ਤੇ ਘੁੰਮ ਕੇ ਚਲੇ ਜਾਣਾ। ਉਹਨੇ ਸਾਨੂੰ ਇਹ ਨਹੀਂ ਪੁੱਛਣਾ ਭਈ ਤੁਹਾਡੇ ਕੋਲ ਕੁਛ ਹੈਗਾ ਕਿ ਨਹੀਂ ਹੈਗਾ। ਸਾਰਾ ਕੁਛ ਹੀ ਜਾਣਦਾ ਉਹਨੇ ਕਰਦਾ। ਧੀਆਂ ਪੁੱਛਦੀਆਂ, ਧੀਆਂ ਆਉਂਦੀਆਂ ਜਾਂਦੀਆਂ ਵਾ, ਲੀੜਾ ਲੱਤਾ ਦਿੰਦੀਆਂ। ਉਹ ਵੀ ਮਾਤੜਿਆਂ ਵਿਚਾਰੀਆਂ ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ।
ਕੀ ਨਾਮ ਬਜ਼ੁਰਗੋ?
ਸਵਰਨ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਡੇਹਰੀਵਾਲ।
ਹਾਂਜੀ, ਕੀ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਬੈਠੇ?
ਤਹਿਸੀਲ ਬਾਬਾ ਬਕਾਲਾ। ਉਹ ਤਾਂ ਮੈਂ ਤਾਂ ਤੁਹਾਡੇ ਗਾੜੀ ਇਹੋ ਅਰਜ਼ ਕਰਦਾ ਵੀ ਮੇਰਾ ਕੋਈ ਕਿਤੇ ਉੱਥੇ ਬ- ਪਾਣੀ ਦਾ, ਕੋਈ ਬੱਤੀ ਦਾ, ਕੋਈ ਕੋਠਾ ਮਠਾ ਬ- ਬਣ ਜੇ, ਜਿਹੜਾ ਅਸੀਂ ਉੱਥੇ ਜਾ ਕੇ ਤੇ ਬਾ- ਭੈਣ ਭਰਾ ਬਹਾ ਦੇਣ, ਬਹਾ ਕੇ ਸਾਨੂੰ ਕੋਈ ਆ ਕੇ ਵੇਲੇ ਕੁਵੇਲੇ ਸਾਡੀ ਬਾਂਹ ਫੜੂਗਾ, ਢਿੱਲੇ ਮੱਠੇ ਦਾ ਕੋਈ ਆ ਕੇ ਪਾਣੀ ਧਾਣੀ ਪਿਆ ਦੂਗਾ। ਇੱਥੇ ਸਾਨੂੰ ਕੋਈ ਨਹੀਂ ਗਾ ਜਾਂ ਪੁੱਛਣ ਗਿੱਛਣ ਵਾਲਾ। ਇਹ
ਤੁਹਾਡੇ ਪੁੱਤ ਕਿੱਥੇ ਹੈ, ਜਿਹੜਾ ਕਿ ਮਾਂ ਪਿਓ ਨੂੰ ਹਮੇਸ਼ਾ ਸੁਪਨਾ ਹੁੰਦਾ ਕਿ ਸਾਡੇ ਬੱਚੇ ਸਾਨੂੰ ਸਾਂਭਣਗੇ ਵੱਡੇ ਹੋ ਕੇ?
ਪੁੱਤ ਵੇਖ ਲਓ ਜੇ ਕਿਤੇ ਦੇਖਦਾ, ਪੁੱਤ ਦੇ ਆਉਣਾ ਨਾ ਹੀ ਜੀ, ਪੁੱਤ ਨੇ ਨਹੀਂ ਆਉਣਾ। ਜੇ ਆਊ ਵੀ ਤਾਂ ਰੱਜੇ ਆਉਣਾ ਤੇ ਘੁੰਮ ਕੇ ਚਲੇ ਜਾਣਾ। ਉਹਨੇ ਸਾਨੂੰ ਇਹ ਨਹੀਂ ਪੁੱਛਣਾ ਭਈ ਤੁਹਾਡੇ ਕੋਲ ਕੁਛ ਹੈਗਾ ਕਿ ਨਹੀਂ ਹੈਗਾ। ਹੁਣ ਵੀ ਮੈਂ ਬਾਹਰ ਗਿਆ, ਪਿੰਡ ਗਿਆ, ਮੀਂਹ ਬੱਦਲ ਹੋਇਆ ਤਾਂ ਮੈਂ ਬੁਰੜੀ ਨੂੰ ਛੱਡ ਗਿਆ ਬਾਹਰ। ਮੈਂ ਰੋਟੀ ਕਿਸੇ ਕੋਲ ਪਕਵਾ ਕੇ ਲਿਆਇਆ ਤੇ ਬੁਰੜੀ ਭਿੱਜਣ ਡਈ, ਮੈਂ ਵੀ ਭਿੱਜਦਾ ਭੱਜਾ ਤੇ ਫਿਰ ਬੁਰੜੀ ਨੂੰ ਅੰਦਰ ਕੀਤਾ, ਡਿੱਗ ਪਈ ਕਰੀ ਤਾਂ ਵੀ ਮੈਂ ਰੋਂਦੇ ਕਲਾਂਦੇ ਤੇ ਠਾ ਕੇ ਕਿਤੇ ਵਕਤਾਂ ਦਾ ਅੰਦਰ ਕੀਤਾ ਤੇ ਹੁਣ ਵਿਚਾਰੀ ਦੇ ਲੀੜੇ ਲਾਹ ਕੇ ਤੇ ਗਲ ਪਾਏ ਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਨੂੰ?
ਮੈਨੂੰ ਪਤਾ ਤੇਰਾਂ ਸਾਲ ਹੋ ਗਏ ਇੱਥੇ।
ਤੇ ਜਿਵੇਂ ਕੋਈ ਮੌਸਮ ਖਰਾਬ ਹੋ ਜਾਂਦਾ ਹੈ, ਕੋਈ ਸਰਦੀ ਗਰਮੀ ਆਉਂਦੀ ਹੈ, ਤਾਂ ਤੁਹਾਨੂੰ ਇੱਥੇ ਕੌਣ ਦੇਖਦਾ ਆ ਕੇ?
ਕੋਈ ਨਹੀਂ ਵੇਂਹਦਾ, ਕੋਈ ਨਹੀਂ ਵੇਂਹਦਾ।
ਤੁਹਾਡੇ ਜਿਹੜੇ ਨੂੰਹ ਨੇ ਜਾਂ ਪੋਤਰੇ ਨੇ, ਉਹ ਵੀ ਨਹੀਂ ਤੁਹਾਨੂੰ ਪੁੱਛਦੇ?
ਨਹੀਂ ਪਤਾ। ਉਹ ਧੀਆਂ ਪੁੱਛਦੀਆਂ, ਧੀਆਂ ਆਉਂਦੀਆਂ ਜਾਂਦੀਆਂ ਵਾ, ਲੀੜਾ ਲੱਤਾ ਦਿੰਦੀਆਂ ਕਿਤੇ ਸੌ ਸੌ ਪੰਜਾਹ ਪੰਜਾਹ।
ਧੀਆਂ ਪੁੱਛਦੀਆਂ?
ਤੇ ਦੱਸਿਆ ਵੀ ਉਹ ਵੀ ਮਾਤੜ ਆ, ਉਹ ਵੀ ਮਾਤੜ ਆ ਵਿਚਾਰੀਆਂ ਆਪੋ ਆਪਣੇ ਤੇ ਘਰ ਸਾਂਭਦੀਆਂ ਤੇ ਨਿਆਣੇ ਪਾਲਦੀਆਂ ਡੰਗੋ ਡੰਗ।
ਪੁੱਤ ਕਦੇ ਵੀ ਨਹੀਂ ਆ ਕੇ ਤੇ ਪੁੱਛਿਆ ਪੁੱਤ ਨੇ ਤੁਹਾਡੇ ਨੇ?
ਆਉਂਦਾ ਵਾ ਤਾਂ ਦੱਸਿਆ ਵੀ ਆਉਂਦਾ, ਰੱਜਿਆ ਆਉਣਾ, ਡਿੱਗਦੇ ਆਉਣਾ, ਆ ਕੇ ਤਾਂ ਇਸ ਤਰ੍ਹਾਂ ਘੁੰਮ ਕੇ ਤੇ ਫੇਰ ਚਲੇ ਜਾਣਾ। ਇਹ ਨੀ।
ਕੀ ਕਾਰਨ, ਨਸ਼ਾ ਕਰਦਾ ਉਹ?
ਨਸ਼ਾ ਕਰਦਾ।
ਨਸ਼ੇ ਦੇ ਕਰਕੇ ਹੀ ਸਾਰਾ ਕੁਝ ਤੁਹਾਨੂੰ ਇਸ ਤਰ੍ਹਾਂ ਕੀਤਾ ਹੋਇਆ?
ਸਾਰਾ ਕੁਛ ਹੀ ਜਾਣਦਾ ਉਹਨੇ ਕਰਦਾ, ਨਸ਼ਾ ਹੀ ਕਰਦਾ।
ਸੋ ਕੀ ਅਪੀਲ ਕਰੋਗੇ ਪੰਜਾਬੀਆਂ ਨੂੰ ਜਿਹੜੇ ਕਿ ਤੁਹਾਡੇ ਹਾਲਾਤ ਜਿਹੜੇ ਨੇ ਇਸ ਤਰ੍ਹਾਂ ਦੇ?
ਪੁੱਤ ਮੈਂ ਤਾਂ ਹੱਥ ਜੋੜ ਕੇ ਆਨਾ ਵੀ ਮੈਨੂੰ ਨਾ ਭੈਣ ਭਰਾਵਾਂ 'ਚ ਅਪਣਾ ਦਿਓ, ਉੱਥੇ ਮੇਰਾ ਕੋਈ ਇਹ ਪਾਣੀ ਪਿਆਊਗਾ, ਕੋਈ ਦਵਾ- ਦ- ਦਵਾਈ ਦਾਰੂ। ਹੁਣ ਸਾਡੇ ਕੋਲ ਇੱਥੇ ਨਾ ਕੋਈ ਇਹ ਡਾਕਟਰ ਆਵੇ, ਨਾ ਸਾਨੂੰ ਕੋਈ ਆ ਕੇ ਪੁੱਛੇ, ਤੇ ਇਸ ਤਰ੍ਹਾਂ ਅਸੀਂ ਪਏ ਰਹਿੰਦੇ ਫਿਰ ਚੁੱਪ ਕਰਕੇ ਜੀ।
ਹੂੰ। ਰਿਸ਼ਤੇਦਾਰ ਵੀ ਨਹੀਂ ਪੁੱਛਦੇ ਆ ਕੇ?
ਰਿਸ਼ਤੇਦਾਰ ਵਿਚਾਰੇ ਕਿਹੜੇ ਜੇ, ਤੇ ਧੀਆਂ ਹੀ ਧੀਆਂ ਵਿਚਾਰੀਆਂ, ਰਿਸ਼ਤੇਦਾਰ ਤੇ ਹੋਰ ਕਿਹੜੇ ਆ, ਭੈਣਾਂ ਵਾ, ਉਹ ਵਿਚਾਰੀਆਂ ਕਿਤੇ ਆਉਂਦੀਆਂ ਜਾਂਦੀਆਂ, ਚਾਹੇ ਭਣੇਵੇਂ ਆਏ, ਉਹ ਘੜੀ ਦੀ ਘੜੀ ਆਏ, ਉਹਨਾਂ ਹਾਲ ਚਾਲ ਵੇਖ ਲਿਆ।
ਹੂੰ।
ਹੋਰ ਸਾਡੇ ਰਿਸ਼ਤੇਦਾਰ ਕਿਹੜੇ ਪੁੱਤ ਆਉਣੇ ਤੇ ਸਾਰੇ ਤਾਂ ਆਪੋ ਆਪਣੇ ਥਾਈਂ ਕਬੀਲਦਾਰ ਆ।
ਹੁਣ ਮਦਦ ਲਈ ਅਪੀਲ ਕਰੋਗੇ?
ਕਰਾਂਗੇ ਪੁੱਤ, ਅਸੀਂ ਤਾਂ ਨੇ ਸਾਡੀ ਮਦਦ ਚ ਕਰਕੇ ਤੇ ਸਾਨੂੰ ਘਰ ਬਹਾ ਦਿਓ ਕਿਤੇ।
ਠੀਕ ਹੈ।